ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ, ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰਾ ਹੀ ਵਿੱਚ ਹੀ। CM ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਜਾਂ ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ, ਚੰਗਾ ਨਹੀਂ ਲੱਗਦਾ। ਇੰਨਾ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਫੇਰ ਖਾਲੀ ਕਰਾਉਣ ਵਾਲੇ। ਮੈਂ ਮੌਜੂਦਾ MLA, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਹੈ? ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ। ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ MLA ਹਾਂ ਜੀ। ਜਿਹੜਾ ਬੰਦਾ ਹੁਣ PRTC ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ 5 ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ? ਮੈਂ ਤੁਹਾਨੂੰ ਫੋਟੋਆਂ ਭੇਜਾਂ, ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ, ਉਸ ਕੋਠੀ ਦੇ ਵਿੱਚ ਸਰਕਾਰੀ ਸਿਆਸਤੀ ਗਤੀਵਿਧੀਆਂ ਹੁੰਦੀਆਂ ਦੀਆਂ। ਦੂਜਾ ਨੰਬਰ, ਕੇਜਰੀਵਾਲ ਕੋਲ ਕਿਹੜਾ ਅਹੁਦਾ ਵੀ ਪੰਜਾਬ ਦਾ ਕਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ MLA ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ, ਫਿਰ CM ਵੀ ਨਹੀਂ ਰੱਖ ਸਕਦਾ, ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ, MLA ਨਹੀਂ ਕੋਈ ਰੱਖ ਸਕਦਾ, ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਜ਼ਿਆਦੀ। ਤੇ ਗੱਲ ਆ, ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰ ਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਇੱਕ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ। ਭਰਾਓ, ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ, ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ। ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾਅ ਆ, ਵੀ ਬਦਲਾਅ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਉਹਦੇ ਵਿੱਚ ਆ ਗੈਂਗਸਟਰ ਵਾਲਾ ਸਿਸਟਮ, ਵੀ ਜਿਹੜੇ ਕਿਸੇ ਤੇ ਚਾਰ ਪਰਚੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ, ਚਾਹੇ ਕਿਸੇ ਦੇ ਦੂਜੇ ਆ, ਆਪਣਾ ਆਪ ਵਿਖਾਉਣ ਦੇ ਚੱਕਰ 'ਚ, ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੁਸੀਂ ਵੀ ਇਹਨੂੰ ਵੀ ਮਾਰ ਦਿਓ ਚੁੱਕ ਕੇ ਤੇ ਉਹਨੂੰ ਵੀ ਮਾਰ ਦਿਓ, ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ। ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਜਿਹੜੇ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ, ਇਹ ਨਹੀਂ ਦੂਜੇ। ਦੂਜਾ ਨੰਬਰ, ਹਰ ਇੱਕ ਅਹੁਦੇ ਦੀ ਮਰਿਆਦਾ ਹੁੰਦੀ ਆ। MLA ਆ ਮੈਂ, ਮਾਨ ਸਾਹਿਬ, ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ। ਕੇਜਰੀਵਾਲ ਸਾਹਿਬ, ਇੰਨਾ ਸਾੜ ਨਾ ਕੱਢ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ। ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊਂ ਹੁਣ, ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ, ਸੁਪਰੀਮ ਕੋਰਟ, ਵੀ ਕਿਹੜੇ ਬੇਸ ਤੇ ਉੱਥੇ ਕਪੂਰਥਲਾ ਹਾਊਸ 'ਚ ਬੈਠਾ? ਜੇ ਤੈਨੂੰ ਮੇਰਾ ਤਕਲੀਫ ਆ ਨਾ ਇੱਕ MLA ਦੀ, ਵੀ ਇੱਕ MLA ਨਹੀਂ ਉੱਥੇ ਰਹਿ ਸਕਦਾ, ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ। ਉਹ ਤੁਹਾਡੇ ਪਿਓ ਦੀ ਨਹੀਂ, ਕਿਸੇ ਦੇ ਦੀ, ਉਹ ਸਰਕਾਰ ਦੀ ਕੋਠੀ ਆ, ਉਹਦੇ 'ਚ ਮੇਰਾ ਹੱਕ ਬਣਦਾ MLA ਦਾ। ਉੱਥੇ ਜਿੰਨੇ ਚਿਰ ਮੈਂ MLA ਮੈਂ ਰਹਿ ਸਕਦਾ। ਮੇਰੇ ਤੋਂ ਪਹਿਲਾਂ ਚੰਦੂਮਾਜਰਾ ਰਿਹਾ, ਮੇਰੇ ਤੋਂ ਪਹਿਲਾਂ ਕਈਆਂ MLA ਕੋਲ ਰਹੇ ਆ। ਜਿੱਥੇ ਅੱਜ ਹੜਾਣਾ ਰਹਿੰਦਾ ਆ, ਇਹ ਲਾਲ ਸਿੰਘ ਕੋਲ ਕਈ ਸਾਲ ਕੋਠੀ ਰਹੀ ਆ। ਹਰ ਇੱਕ MLA ਇਹ ਕੋਠੀਆਂ ਰੱਖ ਸਕਦੇ ਆ। ਤੇ ਤੁਹਾਨੂੰ ਮੇਰੀ ਕੋਠੀ ਬਾਹਲੀ ਵੱਢਦੀ ਆ?
ਵੀ ਇਹਦੇ ਕੋਲ ਕਿਉਂ, ਵੀ ਸਾਡੇ ਅੱਗੇ ਬੋਲਿਆ ਕਿਉਂ ਆ। ਮੈਂ ਝੁਕਦਾ ਨਹੀਂ ਤੁਹਾਡੇ ਅੱਗੇ, ਨਾ ਅੱਜ ਝੁਕਾਂ ਨਾ ਕੱਲ੍ਹ ਝੁਕਾਂ। ਕੋਈ ਗੱਲ ਨਹੀਂ, ਮੇਰੇ ਕੋਲ ਆਪਦਾ ਵੀ ਘਰ ਹੈਗਾ, ਪਰ ਤੂੰ ਮੇਰਾ ਛੁਡਾ ਨਹੀਂ ਸਕਦਾ। ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9C ਪਹੁੰਚੋ, ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ। ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਜਾਣੇ ਉੱਥੇ ਅੱਜ ਪਹੁੰਚੋ। ਤੇ ਜਿਹੜੇ ਦੂਜੀਆਂ ਪਾਰਟੀਆਂ ਦੇ, ਚਾਹੇ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ BJP ਵਾਲੇ ਆ, ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ੍ਹ ਨੂੰ ਮੈਨੂੰ ਵੀ, ਤੁਹਾਨੂੰ ਵੀ ਜਦੋਂ ਲੋੜ ਪੈਂਦੀ, ਤੁਹਾਨੂੰ ਪਤਾ ਮੈਂ ਵੀ ਖੜਦਾ ਹਰ ਇੱਕ ਦੇ ਨਾਲ। ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦਿਓ, ਮੈਨੂੰ ਲੋੜ ਆ ਤੇ ਇਸ ਸਰਕਾਰ ਨੂੰ ਠੋਕਵਾਂ ਜਵਾਬ ਦੇ ਸਕੀਏ। ਮੈਂ ਪਹਿਲਾਂ ਚੁੱਪ ਸਾਂ ਵੀ ਚੱਲ ਛੱਡ ਪਰਾਂ, ਕਾਹਦੇ ਵਾਸਤੇ ਇਹਨਾਂ ਨਾਲ ਫਰੰਟ ਖੋਲ੍ਹਣਾ, ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲ੍ਹਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀਂ ਕਿਸ ਤਰ੍ਹਾਂ ਉਡਾਉਂਦਾ, ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ, ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਹਿਸਾਬ ਨਾਲ ਕੀ ਚੱਲਦਾ। ਤੇ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ, ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ। ਉੱਥੇ ਅੱਜ ਇਹ ਕੋਠੀ ਛੁਡਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ, ਸੱਜਣ ਮਿੱਤਰ, ਸਰਪੰਚ, MC, ਜਿਹੜੇ ਵੀ ਹੋਰ ਮੇਰੇ ਭਰਾ, ਚਾਹੇ ਕੋਈ ਕਿਸੇ ਕੋਲ ਅਹੁਦਾ ਹੈਗਾ ਚਾਹੇ ਨਹੀਂ ਹੈਗਾ, ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜ੍ਹਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ। ਉੱਥੇ ਸਾਰੇ ਜਣੇ ਮੇਰੀ 9C ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛੁਡਾਉਣ ਦਾ ਹਿਸਾਬ ਕਿਤਾਬ ਆ, ਇਹਨੂੰ ਇਹ ਨਾ ਕਰ ਸਕਣ ਤੇ ਹੰਡਾਣੇ ਵਾਲੀ ਕੋਠੀ ਛੁਡਾਓ। ਉਹਦੇ ਕੋਲ ਕੋਈ ਹੁਣ ਸੰਵਿਧਾਨਿਕ ਅਹੁਦਾ ਨਹੀਂਗਾ। ਜੇ ਤੁਹਾਨੂੰ ਮੇਰੇ ਵਾਲੀ ਕੋਠੀ ਵੜਦੀ ਹੈ ਨਾ, ਮੈਂ ਤਾਂ ਮੌਜੂਦਾ MLA ਆ, ਮੈਨੂੰ ਪਾਰਟੀ ਚੋਂ ਕੱਢੋ, ਮੈਨੂੰ ਸਸਪੈਂਡ ਕਰੋ, ਫਿਰ ਉਹ ਜਦੋਂ ਮੇਰੇ ਤੋਂ MLA ship ਚੱਲ ਜੂਗੀ, ਉਹ ਮੈਂ ਆਟੋਮੈਟਿਕ ਆਪੇ ਕੋਠੀ ਛੱਡ ਦੂੰਗਾ। ਤੇ ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉੱਥੇ ਪਹੁੰਚੋ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ 9C ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚੋ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮੀਤ ਸਿੰਘ ਪਠਾਣਮਾਜਰਾ ਦੀ ਕੋਠੀ ਧੱਕੇ ਨਾਲ ਪੁਲਿਸ ਤੇ ਸਿਵਲ ਪ੍ਰਸ਼ਾਸਨ ਜਿਹੜੇ ਉਹ ਖਾਲੀ ਕਰਾਉਣ ਵਾਸਤੇ ਗੱਡੀਆਂ ਦੀਆਂ ਗੱਡੀਆਂ ਪਹੁੰਚੀਆਂ ਨੇ, ਸਾਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ MLA 85,000 ਵੋਟਾਂ ਨਾਲ ਬਣਿਆ ਤੇ ਉਹਨੂੰ ਤੇ ਕੋਠੀ ਖਾਲੀ ਕਰਾ ਰਹੇ ਹੋਲੀ ਸਾਲ ਪਿਆ ਹੈ। ਜਿਹੜੇ ਚੇਅਰਮੈਨ ਨੂੰ ਗੌਰਮਿੰਟ ਨੇ ਆਪਣੀ ਕੁਰਸੀ ਤੋਂ ਲਾਹਤਾ ਹੈ ਹੰਡਾਣੇ ਨੂੰ, ਤੇ ਉਹਦੀ ਸਰਕਾਰੀ ਕੋਠੀ ਕਦੋਂ ਖਾਲੀ ਹੋਏਗੀ? ਇਹ ਸਾਰੀਆਂ ਕੋਠੀਆਂ ਸਰਕਾਰੀ ਪ੍ਰਾਪਰਟੀ ਪ੍ਰਾਈਵੇਟ ਸਾਡੇ ਲੋਕਾਂ ਦੀ ਹੈ, ਨਾ ਕਿ ਗੌਰਮਿੰਟ ਦੀ ਹੈ। ਸਾਡੇ ਪੈਸੇ ਨਾਲ ਬਣੀਆਂ ਨੇ ਬਿਲਡਿੰਗਾਂ। ਇਹ 'ਚ ਉਹੀ ਬੰਦਾ ਰਹਿ ਸਕਦਾ ਜਿਹੜਾ ਬੰਦਾ ਸਰਕਾਰ ਦਾ ਮੁਲਾਜ਼ਮ ਹੈ ਜਾਂ MLA, MP ਹੈ, ਕੋਈ ਚੇਅਰਮੈਨ ਹੈ। ਤੇ ਹੁਣ ਹੰਡਾਣਾ ਚੇਅਰਮੈਨੀ ਤੋਂ ਲੱਥ ਗਿਆ ਤੇ ਉਹਦੀ ਕੋਠੀ ਸਰਕਾਰ ਕਿਤੋਂ ਖਾਲੀ ਕਰਾਏਗੀ? ਭਗਵੰਤ ਮਾਨ ਜੀ, ਜਰਾ ਦੱਸੋ। ਹਰਮੀਤ ਸਿੰਘ ਪਠਾਣਮਾਜਰੇ ਬਾਰੇ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਰਿਹਾ ਵੀ ਦੁਬਾਰੇ ਇਸੇ ਕੋਠੀ 'ਚ ਉਹਨੂੰ ਜਿਤਾ ਕੇ ਵਾੜਨਾ, ਉਹ ਦਿਨ ਅਸੀਂ ਸਾਰੇ ਪਟਿਆਲੇ ਦਾ ਇਕੱਠ ਕਰਨਾ ਵੀ ਉਹੀ ਕੋਠੀ ਹੈ, 9C, ਇੱਥੇ ਹੀ ਆਉਣਾ ਹੈ। ਉਹਦੇ ਵਾਸਤੇ ਸਭ ਲੋਕ ਸਾਡੇ ਨਾਲ ਨੇ। ਪਰ ਇਹ ਜੋ ਧੱਕਾ ਸਰਕਾਰ ਕਰ ਰਹੀ ਹੈ, ਬਿਲਕੁਲ ਗਲਤ ਹੈ। ਉਹਦੀ ਘਰ ਦੀ ਮਸੀਂ ਠੀਕ ਹੋਈ ਸੀਗੀ, ਫਿਰ ਦੁਬਾਰੇ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਕੋਈ ਗੱਲ ਨਹੀਂ, ਹਰਮੀਤ ਸਿੰਘ ਪਠਾਣਮਾਜਰਾ ਕਿਹੜਾ ਬੇਘਰ ਹੈ, ਘਰ ਉਹਦੇ ਕੋਠੀ ਹੈਗੀ ਹੈ, ਖਾਲੀ ਕਰ ਦੇ, ਪਰ ਇਹ ਧੱਕਾ ਹੈ। ਇੱਕ ਕਿਰਾਏਦਾਰ ਨੂੰ ਵੀ ਕੱਢਣ ਵਾਸਤੇ ਟਾਈਮ ਲੱਗਦਾ ਹੈ, 1 ਸਾਲ ਦਾ ਨੋਟਿਸ ਦਿੱਤਾ ਜਾਂਦਾ ਹੈ, ਪਰ ਇੱਥੇ ਤੇ 5 ਸਾਲ ਵਾਸਤੇ ਸਰਕਾਰ ਨੇ ਅਲਾਟ ਕੀਤਾ ਹੈ।
ਪਰ ਇਹ 4 ਸਾਲ ਹੋਏ ਨੇ, ਬਹੁਤ ਧੱਕਾ, ਸ਼ਰੇਆਮ ਧੱਕਾ। ਇਹ ਜੋ ਕੁਝ ਕਰਾ ਰਿਹਾ ਹੰਡਾਣਾ ਪੰਨੂ, ਇਹ ਕਰਾ ਲੇ, ਵਾਰੀ ਸਭ ਦੀ ਆਉਣੀ ਹੈ। ਸਾਨੂੰ ਕੋਈ ਦਿਮਾਗ ਤੇ ਟੈਨਸ਼ਨ ਨਹੀਂ। ਫੋਰਸਾਂ ਲੱਗੀਆਂ ਪਈਆਂ ਨੇ, ਕਿਸੇ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ ਪਿਆ। ਅੱਗੇ ਚਾਰ ਚੁਫੇਰੇ ਰਸਤੇ ਬੰਦ ਕਰਤੇ ਨੇ ਤੇ ਸਾਰਾ ਸਿਸਟਮ ਜਿਹੜਾ ਖਰਾਬ ਕਰਤਾ। ਪੰਜਾਬ ਦੇ ਲੋਕ ਤੇ ਹਲਕੇ ਸਨੌਰ ਦੇ ਲੋਕ ਇਹ ਗੱਲ ਨੂੰ ਗੌਰ ਕਰੋ ਵੀ ਕਿੰਨਾ ਧੱਕਾ ਰਮੀਤ ਨਾਲ ਹੋਇਆ ਸਿਰਫ ਪੰਜਾਬ ਦੇ ਹੱਕ 'ਚ ਬੋਲਣ 'ਚ।
ਭਰਾਵੋ, ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ, ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰਾ ਹੀ ਵਿੱਚ ਹੀ। CM ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਜਾਂ ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ, ਚੰਗਾ ਨਹੀਂ ਲੱਗਦਾ। ਇੰਨਾ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਕੋਲ ਫੇਰ ਖਾਲੀ ਕਰਾਉਣ ਵਾਲੇ, ਮੈਂ ਮੌਜੂਦਾ MLA, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਹੈ, ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ। ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ। ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ MLA ਹਾਂ ਜੀ। ਜਿਹੜਾ ਬੰਦਾ ਹੁਣ PRTC ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ 50 ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ, ਮੈਂ ਤੁਹਾਨੂੰ ਫੋਟੋਆਂ ਭੇਜਾਂ।